ਜੇਕਰ ਤੁਸੀਂ ਵੀ ਰਾਸ਼ਟਰੀ ਸੁਰੱਖਿਆ ਦੇ ਵਿੱਚ ਭੂਮਿਕਾ ਨਿਭਾਉਣ ਦਾ ਸੁਪਨਾ ਦੇਖ ਰਹੇ ਹੋ ਅਤੇ ਇੰਜੀਨੀਅਰਿੰਗ ਜਾਂ ਫਿਰ ਟੈਕਨੀਕਲ ਬੈਕਗ੍ਰਾਉਂਡ ਰੱਖਦੇ ਹੋ, ਤਾਂ ਇਹ ਭਰਤੀ ਤੁਹਾਡੇ ਲਈ ਇੱਕ ਵਧੀਆ ਮੌਕਾ ਸਾਬਿਤ ਹੋ ਸਕਦੀ ਹੈ। ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰਾਲੇ ਅਧੀਨ ਕੰਮ ਕਰਨ ਵਾਲੀ ਇਸ ਏਜੰਸੀ ਨੇ ਸਹਾਇਕ ਕੇਂਦਰੀ ਇੰਟੈਲੀਜੈਂਸ ਅਫਸਰ ਗ੍ਰੇਡ 2 ਅਤੇ ਤਕਨੀਕੀ ਅਹੁਦਿਆਂ ਤੇ ਭਰਤੀਆਂ ਦੇ ਲਈ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਦੇ ਤਹਿਤ ਇੰਟੈਲੀਜੈਂਸ ਬਿਊਰੋ ਭਰਤੀ ਅਧੀਨ ਕੁਝ 258 ਦੇ ਕਰੀਬ ਅਹੁਦਿਆਂ ਤੇ ਭਰਤੀ ਕੀਤੀ ਜਾਵੇਗੀ। ਅਰਜ਼ੀ ਪ੍ਰਕਿਰਿਆ 25 ਅਕਤੂਬਰ 2025 ਤੋਂ ਸ਼ੁਰੂ ਹੋ ਜਾਵੇਗੀ ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਉਮੀਦਵਾਰ 16 ਨਵੰਬਰ 2025 ਤੱਕ ਆਨਲਾਈਨ ਅਰਜ਼ੀ ਭਰ ਕੇ ਸਬਮਿਟ ਕਰਵਾ ਸਕਦੇ ਨੇ। ਅਰਜ਼ੀ ਦੇਣ ਦੇ ਲਈ ਉਮੀਦਵਾਰਾਂ ਨੂੰ ਇੰਟੈਲੀਜੈਂਸ ਬਿਊਰੋ ਦੀ ਅਧਿਕਾਰਤ ਵੈਬਸਾਈਟ ਤੇ ਜਾਣਾ ਪਏਗਾ ਤੇ ਉੱਥੇ ਜਾ ਕੇ ਆਪਣਾ ਫਾਰਮ ਭਰਨਾ ਪਏਗਾ। ਹੁਣ ਤੁਹਾਡੇ ਮਨ 'ਚ ਸਵਾਲ ਆ ਰਿਹਾ ਹੋਵੇਗਾ ਕਿ ਕੌਣ-ਕੌਣ ਇਹ ਅਰਜ਼ੀ ਦੇ ਸਕਦਾ ਹੈ, ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਅਹੁਦਿਆਂ ਲਈ ਅਰਜ਼ੀ ਦੇਣ ਦੇ ਲਈ ਉਮੀਦਵਾਰ ਦੇ ਕੋਲ BE ਜਾਂ ਫਿਰ BTech ਦੀ ਡਿਗਰੀ ਹੋਣਾ ਲਾਜ਼ਮੀ ਹੈ। ਇਹ ਡਿਗਰੀ ਇਲੈਕਟ੍ਰੋਨਿਕਸ, ਦੂਰ ਸੰਚਾਰ ਜਾਂ ਫਿਰ ਕੰਪਿਊਟਰ ਇੰਜੀਨੀਅਰਿੰਗ ਵਰਗੇ ਫੀਲਡ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਕੁਝ ਅਹੁਦਿਆਂ ਦੇ ਲਈ ਖਾਸ ਕਰਕੇ ਪੋਸਟ ਗ੍ਰੈਜੂਏਟ ਯੋਗਤਾ ਤੇ ਨਾਲ ਦੀ ਨਾਲ ਹੋਰ ਖਾਸ ਯੋਗਤਾਵਾਂ ਦੀ ਵੀ ਮੰਗ ਕੀਤੀ ਗਈ ਹੈ। ਤੁਸੀਂ ਵੀ ਇਹ ਫਾਰਮ ਭਰਨਾ ਚਾਹੁੰਦੇ ਹੋ ਤੇ ਅਧਿਕਾਰਤ ਵੈਬਸਾਈਟ ਤੇ ਜਾ ਕੇ ਪੂਰੀ ਡਿਟੇਲ ਲੈ ਕੇ ਤੁਸੀਂ ਫਾਰਮ ਭਰ ਸਕਦੇ ਹੋ। ਲੇਕਿਨ ਇੱਥੇ ਤੁਹਾਨੂੰ ਦੱਸ ਦਈਏ ਕਿ ਉਮਰ ਸੀਮਾ ਆਖਰ ਕੀ ਹੈ ਇਸ ਫਾਰਮ ਨੂੰ ਭਰਨ ਦੇ ਲਈ। ਜਦੋਂ ਅਸੀਂ ਉਮਰ ਸੀਮਾ ਦੀ ਗੱਲ ਕਰਦੇ ਹਾਂ ਤੇ ਘੱਟ ਤੋਂ ਘੱਟ 18 ਸਾਲ ਤੇ ਵੱਧ ਤੋਂ ਵੱਧ 27 ਸਾਲ ਉਮਰ ਹੋਣੀ ਚਾਹੀਦੀ ਹੈ। ਹਾਲਾਂਕਿ ਜਦੋਂ ਅਸੀਂ ਰਾਖਵੀਆਂ ਸ਼੍ਰੇਣੀਆਂ ਦੀ ਗੱਲ ਕਰਦੇ ਹਾਂ ਤੇ ਉਮਰ ਦੇ ਵਿੱਚ ਛੋਟ ਉਪਲਬਧ ਕੀਤੀ ਗਈ ਹੈ। ਅਨੁਸੂਚਿਤ ਜਾਤੀਆਂ ਯਾਨੀ ਕਿ SC ਤੇ ਅਨੁਸੂਚਿਤ ਜਨਜਾਤੀ ਯਾਨੀ ਕਿ ST ਜਿਹੜੀ ਹੈ, ਉਹਨਾਂ ਨੂੰ 5 ਸਾਲ ਦੀ ਛੋਟ ਦਿੱਤੀ ਗਈ ਹੈ, ਜਦਕਿ ਹੋਰ ਪਛੜੀਆਂ ਸ਼੍ਰੇਣੀਆਂ ਨੂੰ 3 ਸਾਲ ਦੀ ਛੋਟ ਦਿੱਤੀ ਗਈ ਹੈ। ਔਰ ਜਦੋਂ ਤਨਖਾਹ ਦੀ ਗੱਲ ਕਰਦੇ ਹਾਂ ਤਾਂ ਉਮੀਦਵਾਰਾਂ ਨੂੰ ਬਹੁਤ ਜ਼ਿਆਦਾ ਤਨਖਾਹ ਦਿੱਤੀ ਜਾਏਗੀ ਇਸ ਖਾਸ ਅਸਾਮੀ ਦੇ ਲਈ। 44,900 ਤੋਂ ਲੈ ਕੇ 1,42,400 ਮਹੀਨਾਵਾਰ ਤਨਖਾਹ ਤੇ ਨਾਲ ਦੀ ਨਾਲ DA, HRA, ਆਵਾਜਾਈ ਭੱਤਾ ਅਤੇ ਡਾਕਟਰੀ ਸਹੂਲਤਾਂ ਵਰਗੇ ਹੋਰ ਕਈ ਸਰਕਾਰੀ ਲਾਭ ਵੀ ਮਿਲਣਗੇ। ਹੁਣ ਗੱਲ ਕਰਦੇ ਹਾਂ ਕਿ ਕਿਸ ਪ੍ਰਕਿਰਿਆ ਦੇ ਤਹਿਤ ਤੁਹਾਨੂੰ ਗੁਜ਼ਰਨਾ ਪਏਗਾ। ਇਹ ਚੋਣ ਪ੍ਰਕਿਰਿਆ ਤਿੰਨ ਪੜਾਵਾਂ ਦੇ ਵਿੱਚ ਹੋਵੇਗੀ। ਸਭ ਤੋਂ ਪਹਿਲੇ ਪੜਾਅ ਦੇ ਵਿੱਚ ਗੇਟ ਦੇ ਸਕੋਰ ਦੇ ਆਧਾਰ ਤੇ ਜਿਹੜਾ ਹੈ ਉਹ ਸਿਲੈਕਸ਼ਨ ਕੀਤੀ ਜਾਏਗੀ, ਜਿਸ ਦੇ ਵਿੱਚ 750 ਅੰਕ ਹਨ, ਤੇ ਦੂਸਰੇ ਦੇ ਵਿੱਚ ਹੁਨਰ ਟੈਸਟ ਕੀਤਾ ਜਾਏਗਾ, ਜਿਸ ਤੇ 250 ਅੰਕ ਹਨ, ਤੇ ਅੰਤ ਦੇ ਵਿੱਚ ਇੰਟਰਵਿਊ ਰਾਊਂਡ ਹੋਏਗਾ, ਜਿਸ ਦੇ ਵਿੱਚ 175 ਅੰਕ ਹਨ। ਤੇ ਅੰਤਿਮ ਮੈਰਿਟ ਸੂਚੀ ਜਿਹੜੀ ਹੈ, ਇਹਨਾਂ ਸਾਰੇ ਪੜਾਵਾਂ ਨੂੰ ਪਾਰ ਕਰਨ ਤੋਂ ਬਾਅਦ ਹੀ ਅੰਤਿਮ ਮੈਰਿਟ ਸੂਚੀ ਤਿਆਰ ਕੀਤੀ ਜਾਏਗੀ। ਔਰ ਇਸ ਅਰਜ਼ੀ ਦੀ ਫੀਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸ਼੍ਰੇਣੀ ਦੁਆਰਾ ਹੀ ਫੀਸ ਜਿਹੜੀ ਹੈ ਉਹ ਨਿਰਧਾਰਿਤ ਕੀਤੀ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜਨਰਲ ਤੇ OBC ਤੇ EWC ਲਈ ਫੀਸ ਜਿਹੜੀ ਹੈ ਉਹ 200 ਰੁਪਏ ਹੈ ਤੇ SC ST ਦੇ ਲਈ ਫੀਸ ਜਿਹੜੀ ਹੈ ਉਹ 100 ਰੁਪਇਆ ਹੈ ਤੇ ਫੀਸ ਦਾ ਭੁਗਤਾਨ ਕੇਵਲ ਤੇ ਕੇਵਲ ਆਨਲਾਈਨ ਹੀ ਹੋਵੇਗਾ। ਸੋ ਜੇ ਤੁਸੀਂ ਵੀ ਯੋਗਤਾ ਰੱਖਦੇ ਹੋ ਤੇ ਇਹ ਫਾਰਮ ਭਰ ਕੇ ਜੌਬ ਹਾਸਲ ਕਰ ਸਕਦੇ ਹੋ।